ਮੈਂ ਜੀ Sandhu dairy farm Moga ਦੇ ਵਿੱਚ। ਸੋ ਕੀ ਹਾਲ ਚਾਲ ਹੈ ਸਾਰੇ ਵੀਰ ਭਰਾਵਾਂ ਦਾ? ਉਮੀਦ ਕਰਦੇ ਹਾਂ ਸਾਰੇ ਵੀਰ ਭਰਾਵਾਂ ਦੇ ਘਰ ਪਰਿਵਾਰ ਵਧੀਆ ਹੋਣਗੇ। ਤੇ ਅੱਜ ਆਪਾਂ ਆਪਣੇ ਨੂਰਾ ਛੱਡਿਆ ਖੁੱਲ੍ਹਾ, ਤੇ ਮੈਂ ਇੱਥੇ ਆ ਕੇ ਬੈਠਾ ਤੇ ਆ ਇੱਥੇ ਮੇਰੇ ਕੋਲ ਆ ਗਿਆ। ਬਹੁਤ ਸਿਆਣਾ ਕੱਟਾ ਆਪਣਾ, ਐਂ ਲਾਡ ਭਾਲਦਾ, ਲਾਡ ਕਰੀ ਜਾ ਸਾਰੀ ਦਿਹਾੜੀ ਭਾਵੇਂ ਜਿੱਧਰ ਜਾਂਦੇ ਆਉਣੀ ਆ ਜਾਂਦਾ। ਮੋਹ ਪੈ ਜਾਂਦਾ ਜਾਨਵਰ ਦਾ ਬੰਦੇ ਨਾਲ। ਹੁਣ ਇਹਨੂੰ ਸ਼ਾਮ ਨੂੰ ਜਾ ਕੇ ਬੰਨਾਂਗੇ, ਸਾਰੀ ਦਿਹਾੜੀ ਇਹਨੇ ਐਂ ਫਿਰਨਾ ਇੱਥੇ, ਕਦੇ ਉੱਧਰ ਨੂੰ ਭੱਜ ਕੇ, ਕਦੇ ਉੱਧਰ ਨੂੰ ਭੱਜ ਕੇ। ਸੋ ਕਿਹੜੇ ਕਿਹੜੇ ਵੀਰ ਭਰਾ ਨੂੰ ਨੀਲੀ ਰਾਵੀ ਨਸਲ ਬਾਹਲੀ ਵਧੀਆ ਲੱਗਦੀ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵੀਡੀਓ ਆਪਣੀ ਕਿੱਦਾਂ ਦੀ ਲੱਗਦੀ ਹੁੰਦੀ ਆ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਰ ਭਰਾ ਸਾਰੇ। ਤੇ ਚੈਨਲ ਆਪਣਾ ਕਰ ਲਿਆ ਕਰੋ ਬਈ ਵੱਧ ਤੋਂ ਵੱਧ ਸਾਰੇ ਵੀਰ ਭਰਾ ਸਬਸਕ੍ਰਾਈਬ, ਤੇ ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਸ਼ੇਅਰ। ਤੇ ਬਾਕੀ ਇਹ ਆਪਣਾ ਨੂਰਾ ਵਾ ਤੇ ਖੁੱਲ੍ਹਾ ਛੱਡਿਆ ਸੀ ਅੱਜ। ਤੇ ਵੇਖੋ ਉਹ ਉੱਥੋਂ ਆਇਆ ਮੇਰੇ ਕੋਲ, ਮੈਂ ਇੱਥੇ ਆ ਕੇ ਬੈਠਾ ਦੀ ਵੀਡੀਓ ਵੇਂਹਦਾ ਸੀ, ਮੇਰੇ ਕੋਲ ਆ ਗਿਆ। ਇਹ ਬਸ ਐਂ ਪਿਆਰ ਹੀ ਭਾਲ, ਇਹਨੂੰ 2 ਮਿੰਟ ਐਂ ਹੋਰ ਖੁਰਕੇ ਦੇ ਨੇ ਬਹਿ ਜਾਣਾ ਬਸ। ਪਸ਼ੂ ਕੋਈ ਵੀ ਨਸਲ ਦਾ ਹੋਵੇ, ਨੀਲੀ ਦਾ ਹੋਵੇ, ਮੋਹਰਾ ਦਾ ਹੋਵੇ, ਪਿਆਰ ਪੈ ਜਾਂਦਾ ਜਾਨਵਰ ਦਾ। ਤੇ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਲੱਗ ਰਿਹਾ ਸੀ ਅੱਜ ਆਪਣਾ ਨੂਰਾ। ਚੰਗਾ ਜੀ।